ਚਰਨਜੀਤ ਚੰਨੀ ਨੂੰ ਇਹ ਤਾਂ ਪਤਾ ਹੈ ਕਿ ਬੱਕਰੀਆਂ ਕਿਵੇਂ ਚੋਈਦੀਆਂ ਨੇ, ਪਰ ਖੇਤੀਬਾੜੀ ਕਿਵੇਂ ਹੁੰਦੀ ਹੈ ਇਸ ਦਾ ਨਹੀਂ ਪਤਾ। 2012 ਦੇ ਵਿੱਚ ਚੰਨੀ ਕਾਂਗਰਸ ਚ ਆਇਆ ਹੈ ਤੇ ਦੋ ਵਾਰ ਹਾਰ ਕੇ ਵੀ ਉਸ ਨੂੰ ਐਮਪੀ ਬਣਾ ਦਿੱਤਾ। ਹਜੇ ਵੀ ਕਾਂਗਰਸ ਮਾੜੀ ਹੈ, ਜਿਸ ਨੂੰ ਲੈ ਕੇ ਦੱਸ ਦਈਏ ਕਿ ਇਹ ਬਿਆਨ ਸ਼ਮਸ਼ੇਰ ਸਿੰਘ ਦੁੱਲੋ ਦੇ ਵੱਲੋਂ ਦਿੱਤੇ ਗਏ ਨੇ ਤੇ ਉੱਥੇ ਹੀ ਚਰਨਜੀਤ ਚੰਨੀ ਦੇ ਖਿਲਾਫ ਜਿਹੜਾ ਕਿ ਉਹਨਾਂ ਦੇ ਵੱਲੋਂ ਮੋਰਚਾ ਖੋਲ੍ਹਿਆ ਗਿਆ, ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕਾਂਗਰਸ ਪਾਰਟੀ ਦੇ ਵਿੱਚ ਕਾਸਟ ਕਲੇਸ਼ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਉਸ ਨੂੰ ਲੈ ਕੇ ਹੁਣ ਸ਼ਮਸ਼ੇਰ ਦੁੱਲੋ ਵੀ ਜਿਹੜਾ ਕਿ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ ਚਰਨਜੀਤ ਚੰਨੀ ਨੂੰ ਲੈ ਕੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੱਟਾਂ ਦੀ ਗੱਲ ਕਰਦੇ ਵੀ ਜੱਟਵਾਦ ਆ ਪੰਜਾਬ 'ਚ ਕਾਂਗਰਸ 'ਚ। ਜਿਹੜੀ ਐਗਰੀਕਲਚਰ ਕਮੇਟੀ ਹੈ ਪਾਰਲੀਮੈਂਟ ਦੀ, ਸਟੈਂਡਿੰਗ ਕਮੇਟੀ, ਉਹਦਾ ਚੇਅਰਮੈਨ ਜਿਹੜਾ ਵੀ ਹੁੰਦਾ ਉਹ ਕਿਸਾਨ ਹੁੰਦਾ, ਖੇਤੀ ਕਰਨ ਵਾਲਾ, ਜਿਹਨੂੰ ਖੇਤੀਬਾੜੀ ਬਾਰੇ ਪਤਾ ਹੋਵੇ। ਹੈ ਜੀ। ਉੱਥੇ ਬਜਾਏ ਰਾਹੁਲ ਗਾਂਧੀ ਜੀ, ਕਾਂਗਰਸ ਪਾਰਟੀ ਨੇ ਸਾਡੀ ਨੇ ਬਜਾਏ ਕਿਸੇ ਕਿਸਾਨ ਬੈਕਗ੍ਰਾਉਂਡ ਵਾਲੇ ਨੂੰ ਬੁਲਾਉਂਦੇ, ਇਹਨੂੰ ਬਣਾਇਆ ਜਿਹਨੂੰ ਪਤਾ ਹੀ ਨਹੀਂ ਖੇਤੀਬਾੜੀ ਕੀ ਹੁੰਦੀ ਹੈ। ਬੱਕਰੀਆਂ ਦਾ ਤਾਂ ਪਤਾ ਹੈ ਵੀ ਬੱਕਰੀਆਂ ਚੋਈ ਦੀਆਂ, ਪਰ ਖੇਤੀ ਦਾ ਤਾਂ ਨਹੀਂ ਪਤਾ। ਠੀਕ ਹੈ, ਇਸ ਕਰਕੇ ਮੈਂ ਇਹ ਕਹਿ ਰਿਹਾ ਵੀ ਇਹ ਜਿਹੜਾ ਬਿਆਨ ਦੇਣਾ, ਇਹੋ ਜਿਹੇ ਮੌਕੇ ਦੇਣਾ ਜਦੋਂ ਕਿ ਥੋੜ੍ਹਾ ਹੀ ਸਮਾਂ ਰਹਿ ਗਿਆ 27 ਚ, ਹੈ ਜੀ, ਇਸ ਪਿਛਲੇ ਆਉਣ ਵਾਲੇ ਸਾਲ ਨੂੰ, ਇਸ ਸਾਲ ਇਹ ਮਹੀਨੇ ਚ ਤਾਂ ਕੋਡ ਆਫ ਕੰਡਕਟ ਲੱਗ ਜਾਣਾ। ਬਜਾਏ ਤੁਸੀਂ ਏਕਾ ਕਰੋ, ਪਾਰਟੀ ਨੂੰ ਇਕੱਠੇ ਲੈ ਕੇ ਚੱਲੋ, ਇਹੋ ਜਿਹੀਆਂ ਗੱਲਾਂ ਕਰਕੇ ਪਾਰਟੀ ਕਮਜ਼ੋਰ ਹੁੰਦੀ ਹੈ, ਨੁਕਸਾਨ ਹੁੰਦਾ। ਔਰ ਦੇਖੋ, ਜਦੋਂ ਇਹਨੂੰ ਚੀਫ ਮਿਨਿਸਟਰ ਬਣਾਇਆ, ਕੈਪਟਨ ਨੂੰ ਲਾਹ ਕੇ ਬਣਾਇਆ, ਠੀਕ ਹੈ, ਕੈਂਡੀਡੇਟ ਤਾਂ ਹੋਰ ਵੀ ਤੇ ਲਾਲ ਸਿੰਘ ਜੀ ਪੰਜ ਦਫਾ ਐਮਐਲਏ ਰਿਹਾ, ਮਿਨਿਸਟਰ ਰਿਹਾ, ਸੀਨੀਅਰ ਬੰਦਾ, ਬ੍ਰਹਮਿੰਦਰਾ ਹਿੰਦੂਆਂ ਚੋਂ, ਰਾਣਾ ਕੇਪੀ, ਬੜੇ ਹਿੰਦੂ ਲੀਡਰ ਵੀ ਸੀਗੇ, ਜੱਟ ਲੀਡਰ ਵੀ ਸੀਗੇ, ਉਹ ਵੀ ਕੈਂਡੀਡੇਟ ਸੀ। 11 ਵਜੇ ਖਬਰ ਆਉਂਦੀ ਹੈ ਵੀ ਸੁਨੀਲ ਜੀ ਬਣ ਗਏ, ਬਣ ਰਹੇ ਨੇ। ਹੈ ਜੀ, ਸਾਡੇ ਐਮਐਲਏ ਹੋਰ ਬੁੱਕੇ ਲੈ ਕੇ ਉੱਥੇ ਚਲੇ ਗਏ ਪੰਚਕੂਲੇ। ਹੈ ਜੀ, 1:30 ਵਜੇ ਪਤਾ ਲੱਗਾ ਵੀ ਸੁੱਖੀ ਜੀ ਬਣ ਰਹੇ ਨੇ, ਉਹ ਬੁੱਕੇ ਲੈ ਕੇ ਇੱਧਰ ਨੂੰ ਚਲੇ ਗਏ। 3 ਕੁ ਵਜੇ ਲਾਟਰੀ ਇਹਦੀ ਨਿਕਲ ਗਈ। ਤੇ ਇਹਨੂੰ ਤਾਂ ਬਹੁਤ ਕੁਝ ਦਿੱਤਾ ਕਿ ਨਾ ਕਾਂਗਰਸ ਨੇ, ਆਊਟ ਆਫ ਵੇ ਦਿੱਤਾ, ਜਿਹਦੀ ਚ ਨਾ ਤਾਂ ਸੀਨੀਅਰਿਟੀ, ਨਾ ਲਾਇਲਟੀ, ਨਾ ਪੰਜਾਬ ਦੇ ਵਿੱਚ ਅੱਤਵਾਦ ਵੇਲੇ ਇਸ ਟੱਬਰ ਨੇ ਅਕਾਲੀਆਂ ਦਾ ਸਾਥ ਦਿੱਤਾ। ਬਿਮਲ ਕੌਰ ਖਾਲਸਾ ਦਾ ਬੂਥ ਲਾਉਂਦੇ ਰਹੇ ਇਹ ਟੱਬਰ, ਮੈਂ ਨਿੱਜੀ ਤੌਰ ਤੇ ਜਾਣਦਾ। ਮੈਂ ਦੋ ਪਾਰਲੀਮੈਂਟ ਦੇ ਇਲੈਕਸ਼ਨ ਲੜੇ ਆ, ਰੋਪੜ ਖਰੜ ਉਹਦਾ ਪਾਰਟ ਸੀ, ਇਹ ਅਕਾਲੀ ਦਲ ਦੀ ਐਜ਼ ਐਮਸੀ ਹੈ, ਅਕਾਲੀ ਦਲ ਦਾ ਬੂਥ ਲਾਉਂਦਾ ਸੀ। 12 ਚ ਕਾਂਗਰਸ ਚ ਆਇਆ, ਤਿੰਨ ਚਾਰ ਪਾਰਟੀਆਂ ਬਦਲ ਕੇ। ਇਸ ਲਈ ਮੈਨੂੰ ਨਹੀਂ ਪਤਾ ਵੀ ਸਾਡੀ ਜਿਹੜਾ ਬੰਦਾ ਡਿਜ਼ਰਵ ਹੀ ਨਹੀਂ ਸੀ ਕਰਦਾ, ਜਿਹੜਾ ਕਾਂਗਰਸ ਕਲਚਰ ਦਾ ਹੀ ਨਹੀਂ ਮੰਨਦਾ, ਤੁਸੀਂ ਉਹਨੂੰ ਲਿਆ ਕੇ ਇੰਨੇ ਅਹੁਦੇ ਦਿੰਦੇ ਹੋ, ਹੈਂ। ਆ ਹੁਣ ਮੈਂ ਤਾਂ ਇਹੀ ਕਹੂੰਗਾ ਵੀ ਕਿਆ ਇਸ ਬਿਆਨ ਦੇ ਨਾਲ ਕਾਂਗਰਸ ਡੈਮੇਜ ਕਰ।